ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕੱਲ੍ਹ ਤੋਂ ਨਵਾਂ ਸਾਲ ਦੋ ਹਜ਼ਾਰ ਚੌਵੀ ਸ਼ੁਰੂਆਤ ਹੋ ਰਹੀ ਹੈ। ਦੋ ਹਜ਼ਾਰ ਤੇਈ ਦੇ ਸਾਲ ਦੇ ਦੌਰਾਨ ਖੇਤੀ ਦੇ ਵਿੱਚ ਚੰਗੇ ਮਾੜੇ ਤਜਰਬੇ ਰਹੇ। ਖਾਸ ਤੌਰ 'ਤੇ ਜਦੋਂ ਕਣਕਾਂ ਪਕਾ ਵੱਲ ਸੀਗੀਆਂ, ਉਦੋਂ ਮੀਂਹ ਅਤੇ ਗੜੇਮਾਰੀ ਹੋਣ ਕਾਰਨ ਕਈ ਥਾਵਾਂ ਦੇ ਉੱਤੇ ਫਸਲਾਂ ਦਾ ਨੁਕਸਾਨ ਹੋਣਾ ਅਤੇ ਕਈ ਜਗ੍ਹਾ ਦੇ ਉੱਤੇ ਕਾਫੀ ਜਿਹੜੀ ਹੈਗੀ ਹੈ ਝਾੜ ਦੇ ਉੱਤੇ ਘਸਾਰਾ ਲੱਗਿਆ, ਉਦੋਂ ਕਿਸਾਨ ਵੀਰਾਂ ਦਾ ਜਿਹੜਾ ਨੁਕਸਾਨ ਹੋਇਆ। ਉਦੋਂ ਬਾਅਦ ਝੋਨੇ ਦੀ ਫਸਲ ਦੇ ਵਿੱਚ ਜਿਹੜਾ ਪਾਣੀ ਨਾਲ ਕਈ ਨੀਵੇਂ ਇਲਾਕਿਆਂ ਦੇ ਵਿੱਚ ਮੀਂਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ। ਫਿਰ ਕਿਸਾਨ ਵੀਰਾਂ ਨੇ ਲੇਟ ਜਿਹੜੀਆਂ ਕਿਸਮਾਂ ਸੀ, ਖਾਸ ਤੌਰ 'ਤੇ ਜਿਵੇਂ ਪੀ ਆਰ ਇੱਕ ਸੌ ਛੱਬੀ ਵਗੈਰਾ ਲਾਈਆਂ, ਜਿਹੜੀਆਂ ਲੇਟ ਕਿਸਮਾਂ ਲਾਈਆਂ ਉਹਨਾਂ ਦੇ ਵਿੱਚ, ਜਾਂ ਮੱਕੀ ਪਹਿਲਾਂ ਬਿਜਾਂਦ ਕੀਤੀ ਸੀ, ਮੱਕੀ ਤੋਂ ਬਾਅਦ ਜਿਹੜੀ ਛੋਟੀ ਘੱਟ ਸਮੇਂ ਵਾਲੀ ਕਿਸਮ ਲਾਈ, ਉਹਦੇ ਵਿੱਚ ਖੁਰਾਕ ਦੀ ਜ਼ਿਆਦਾ ਜ਼ਰੂਰਤ ਪੈਂਦੀ ਆ। ਉਹਦੇ ਵਿੱਚ ਫਿਰ ਕਈ ਜਗ੍ਹਾ ਦੇ ਉੱਤੇ ਲੀਫ ਫੋਲਡਰ, ਪੱਤਾ ਲਪੇਟ ਦਾ ਅਟੈਕ ਦੇਖਣ ਨੂੰ ਮਿਲਿਆ। ਕਾਫੀ ਇਨਸੈਕਟੀਸਾਈਡ ਕਿਸਾਨ ਵੀਰਾਂ ਨੇ ਉੱਤੇ ਵਰਤੇ। ਉਦੋਂ ਬਾਅਦ ਹੁਣ ਜਿਵੇਂ ਕਣਕ ਦੀ ਬਿਜਾਂਦ ਹੋਈ, ਕਣਕ ਦੇ ਵਿੱਚ ਕਈ ਥਾਵਾਂ ਦੇ ਉੱਤੇ ਕਣਕ ਦੇ ਜੰਮ ਦੇ ਵਿੱਚ ਜਾਂ ਤਣੇ ਦੀ ਸੁੰਡੀ ਦਾ ਕਿਤੇ ਕਿਤੇ ਹਮਲਾ ਦੇਖਣ ਨੂੰ ਮਿਲਿਆ। ਉਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੀ ਖਾਸ ਧਿਆਨ ਰੱਖਣ ਯੋਗ ਗੱਲ ਆ, ਅਤੇ ਮੈਂ ਪਹਿਲਾਂ ਤੋਂ ਹੀ ਤੁਹਾਡੇ ਨਾਲ ਜਿੰਨੇ ਵੀ ਮਿੱਤਰ ਪਿਆਰੇ ਆਪਣੇ ਕਿਸਾਨ ਵੀਰ ਜੁੜੇ ਹੋਏ ਆ ਸੋਸ਼ਲ ਮੀਡੀਆ ਰਾਹੀਂ, ਫੇਸਬੁੱਕ 'ਤੇ ਜੁੜੇ ਆ, ਯੂਟਿਊਬ 'ਤੇ ਜੁੜੇ ਆ, ਜਾਂ ਜਿਨ੍ਹਾਂ ਦੇ ਨਾਲ ਮੈਂ ਮੇਰਾ ਪਰਸਨਲ ਰਾਬਤਾ ਰਹਿੰਦਾ, ਜਿਨ੍ਹਾਂ ਦੇ ਖੇਤਾਂ ਤੱਕ ਪਹੁੰਚ ਕਰੀਦੀ ਆ, ਵਿਜਿਟ ਕਰੀਦੀ ਆ, ਹਰ ਇੱਕ ਨੂੰ ਇਹੀ ਬੇਨਤੀ ਹੁੰਦੀ, ਇਹੀ ਮੇਰੀ ਕੋਸ਼ਿਸ਼ ਹੈ ਕਿ ਖੇਤੀ ਖਰਚੇ ਘਟਾਈਏ। ਜਿੱਥੇ ਵੀ ਕੋਈ ਪੰਜਾਹ, ਸੌ, ਦੋ ਸੌ ਰੁਪਈਆ ਆਪਾਂ ਬਚਾ ਸਕਦੇ ਹਾਂ, ਵਾਧੂ ਖੇਤੀ ਖਰਚੇ ਨਾ ਕਰੀਏ। ਰਸਾਇਣਿਕ ਖਾਦਾਂ ਦੀ ਸਿਰਫ ਜ਼ਰੂਰਤ ਅਨੁਸਾਰ ਵਰਤੋਂ ਕਰੀਏ, ਮਿੱਟੀ ਪਰਖ ਦੇ ਆਧਾਰ 'ਤੇ ਰਸਾਇਣਿਕ ਖਾਦਾਂ ਦੀ ਵਰਤੋਂ ਕਰੀਏ, ਰੂੜੀ, ਹਰੀਆਂ ਖਾਦਾਂ, ਮੂੰਗੀ, ਰਵਾਂ, ਇਹਨਾਂ ਵੱਲ ਧਿਆਨ ਦੇਈਏ, ਫਸਲੀ ਰਹਿੰਦ ਖੂੰਹਦ ਨੂੰ ਜ਼ਮੀਨ ਦੇ ਵਿੱਚ ਵਾਹੀਏ। ਮੌਸਮੀ ਤਬਦੀਲੀ ਵੱਡੇ ਪੱਧਰ 'ਤੇ ਆ ਰਹੀ ਹੈ, ਇਹਨੂੰ ਆਪਾਂ ਇੱਕ ਕੌੜਾ ਸੱਚ ਇਹਨੂੰ ਮੰਨੀਏ ਨਾ ਮੰਨੀਏ, ਮੌਸਮੀ ਤਬਦੀਲੀ ਕਰਕੇ ਬਿਮਾਰੀਆਂ, ਕੀੜੇ ਮਕੌੜਿਆਂ ਦੇ ਹਮਲੇ, ਮੀਂਹਾਂ ਗੜੇਮਾਰੀਆਂ ਨਾਲ ਫਸਲਾਂ ਦਾ ਨੁਕਸਾਨ, ਤਾਂ ਉਹਦੇ ਵਿੱਚ ਆਪਾਂ ਜਿਹੜਾ ਨੁਕਤਾ ਵਰਤ ਸਕਦੇ ਹਾਂ ਕਿ ਖੇਤੀ ਖਰਚਾ ਸੀਮਤ ਕਰਕੇ ਬਹੁਤ ਧਿਆਨ ਦੇ ਨਾਲ ਜਿਹੜੀਆਂ ਜ਼ਰੂਰਤ ਅਨੁਸਾਰ ਹੀ ਕੀਟਨਾਸ਼ਕ ਜ਼ਹਿਰਾਂ ਜਾਂ ਰਸਾਇਣਿਕ ਖਾਦਾਂ ਦੀ ਵਰਤੋਂ ਕਰਕੇ ਆਪਾਂ ਆਪਦਾ ਕਮਾਈ ਦੇ ਪੈਸੇ ਬਚਾਈਏ। ਤਕਨੀਕੀ ਤੌਰ 'ਤੇ ਅਜੇ ਵੀ ਸਾਨੂੰ ਬਹੁਤ ਸਟਰੋਂਗ ਹੋਣ ਦੀ ਜ਼ਰੂਰਤ ਹੈ। ਜਿੰਨਾ ਕੁ ਪ੍ਰਚਾਰ ਪ੍ਰਸਾਰ ਕਰ ਸਕਦਾ ਮੈਂ ਦੱਸਦਾ ਹੁੰਦਾ, ਪਰ ਅਜੇ ਤੱਕ ਵੀ ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਉਹ ਕਿਸੇ 'ਤੇ ਨਿਰਭਰ ਕਰਦੇ ਕਿ ਸਾਡੇ ਆਹ ਸਮੱਸਿਆ ਆ ਗਈ, ਸਾਨੂੰ ਦਵਾਈ ਦੱਸੋ, ਕੀੜੇ ਮਕੌੜੇ, ਚੂਰਨ, ਮਸਾਲੇ, ਪਤਾ ਨਹੀਂ ਕੀ ਕੁਛ ਆਪਾਂ ਖਰਚਾ ਕਰੀ ਜਾਂਦੇ ਹਾਂ।
ਖਰਚਾ ਸੀਮਿਤ ਕਰੀਏ। ਯੂਰੀਆ ਦੀ ਡੋਜ਼ ਸਭ ਤੋਂ ਜ਼ਰੂਰੀ ਆ ਕਿ ਆਪਾਂ ਪਿਛਲੀ ਵਾਰ ਝੋਨੇ 'ਤੇ ਪੰਜ ਪੰਜ ਛੇ ਛੇ ਗੱਟੇ ਕਈ ਕਿਸਾਨ ਵੀਰਾਂ ਨੇ ਪਾਏ, ਕਣਕ 'ਚ ਵੀ ਚਾਰ ਚਾਰ ਗੱਟਿਆਂ 'ਤੇ ਆਪਾਂ ਪਹੁੰਚ ਚੁੱਕੇ ਹਾਂ। ਸੋ ਇਹ ਆਉਣ ਵਾਲੇ ਸਮੇਂ 'ਚ ਵੱਡੀ ਸਮੱਸਿਆ ਆਪਣੇ ਵਾਸਤੇ ਬਣ ਸਕਦੀ ਹੈ। ਤਕਨੀਕੀ ਢੰਗ ਨਾਲ ਖੇਤੀ ਖਰਚਾ ਸੀਮਤ ਰੱਖ ਕੇ ਝਾੜ ਲੈਣਾ ਜਿਹੜਾ, ਉਹਨੂੰ ਆਪਾਂ ਕਾਮਯਾਬ ਖੇਤੀ ਕਹਿ ਸਕਦੇ ਹਾਂ। ਵੱਧ ਖਾਦਾਂ ਪਾ ਕੇ ਚਾਰ ਚਾਰ ਗੱਟੇ ਯੂਰੀਆ, ਪੰਜ ਪੰਜ ਗੱਟੇ ਯੂਰੀਆ ਜਾਂ ਦੋ ਦੋ ਗੱਟੇ, ਤਿੰਨ ਤਿੰਨ ਗੱਟੇ ਡਾਇਆ ਪਾ ਕੇ ਆਪਾਂ ਵੱਧ ਝਾੜ ਲੈਣ ਨੂੰ ਕਾਮਯਾਬ ਖੇਤੀ ਨਹੀਂ ਕਹਿ ਸਕਦੇ। ਜ਼ਰੂਰਤ ਤੋਂ ਜੋ ਜੋ ਜ਼ਿਆਦਾ ਜ਼ਹਿਰਾਂ ਪ੍ਰਾਪਤ ਜਿਹੜੀਆਂ ਵਰਤ ਕੇ ਉਹਨੂੰ ਆਪਾਂ ਕਾਮਯਾਬ ਖੇਤੀ ਨਹੀਂ ਕਰ ਸਕਦੇ। ਦੁਬਾਰਾ ਫੇਰ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਨਵਾਂ ਸਾਲ ਤੁਹਾਡੇ ਲਈ ਖੁਸ਼ਹਾਲੀ ਭਰਿਆ, ਤੰਦਰੁਸਤੀ, ਤਰੱਕੀ, ਖੁਸ਼ਹਾਲੀ ਲੈ ਕੇ ਆਵੇ ਅਤੇ ਬਹੁਤ ਜ਼ਿਆਦਾ ਸਾਰੇ ਪਰਿਵਾਰ ਹੀ ਖੁਸ਼ ਰਹਿਣ, ਖੁਸ਼ਹਾਲ ਰਹਿਣ, ਕਾਮਯਾਬ ਰਹਿਣ। ਬਹੁਤ ਬਹੁਤ ਸ਼ੁਕਰੀਆ।